ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇੱਕ ਮੀਟਿੰਗ ਲਈ ਗਈ ਸੀ ਸਫਾਈ ਨੂੰ ਮੁੱਖ ਰੱਖਦੇ ਹੋਏ।
ਹੂੰ
ਉਹਦੇ ਵਿੱਚ ਸਾਰੇ ਕਾਉਂਸਲਰਸ ਨੇ ਇਹ ਮੁੱਦਾ ਉਠਾਇਆ ਸੀ ਕਿ ਉਹਨਾਂ ਦੇ ਵਾਰਡਾਂ ਦੇ ਵਿੱਚ ਸੜਕਾਂ ਦੇ ਕਿਨਾਰੇ ਜਾਂ ਖਾਲੀ ਪਲਾਟਾਂ ਦੇ ਵਿੱਚ ਬਹੁਤ ਗੰਦਗੀ ਪਈ ਆ, ਵੀ ਸਾਡੇ ਮੁਲਾਜ਼ਮ ਸਫਾਈ ਨਹੀਂ ਕਰਦੇ।
ਹੂੰ ਹੂੰ
ਸਾਡੇ ਮੁਲਾਜ਼ਮ ਦੋ ਟਾਈਮ ਸਫਾਈ ਕਰਦੇ ਆ, ਸਵੇਰੇ ਤਾਂ ਹੰਡਰਡ ਪਰਸੈਂਟ ਹੁੰਦੀ ਹੈ, ਸ਼ਾਮ ਨੂੰ ਚਲੋ ਕਈ ਸੜਕਾਂ 'ਤੇ ਟ੍ਰੈਫਿਕ ਹੁੰਦਾ ਜਾਂ ਮਾਰਕੀਟਾਂ ਦੇ ਵਿੱਚ ਗੱਡੀਆਂ ਖੜ੍ਹੀਆਂ ਹੁੰਦੀਆਂ, ਉੱਥੇ ਘੱਟ ਹੁੰਦੀ ਆ।
ਹੂੰ ਜੀ ਜੀ
ਲੋਕੀ ਕੀ ਕਰਦੇ ਆ ਕਿ ਲੋਕੀ ਆਪਣੇ ਘਰੋਂ ਕੂੜਾ ਚੱਕਣ ਵਾਲੇ ਨੂੰ ਸੌ ਪੰਜਾਹ ਦੋ ਸੌ ਰੁਪਈਆ ਦੇਣ ਦੀ ਬਜਾਏ ਸ਼ਾਮ ਨੂੰ ਲਿਫਾਫੇ ਭਰ ਕੇ ਸੜਕਾਂ ਦੇ ਕਿਨਾਰਿਆਂ 'ਤੇ ਜਾਂ ਖਾਲੀ ਪਲਾਟਾਂ 'ਚ ਸਿੱਟਦੇ ਆ।
ਹੂੰ
ਇਹ ਜੇ ਅਸੀਂ ਕਹਿ ਲਈਏ ਵੀ ਗਰੀਬ ਤਬਕੇ ਦੇ ਲੋਕ ਨੇ ਜਾਂ ਹੈ, ਪਰ ਸਾਨੂੰ ਹੈਰਾਨੀ ਇਹ ਹੋਈ ਕਿ ਸ਼ਹੀਦ ਭਗਤ ਸਿੰਘ ਨਗਰ ਵਾਲੀ ਸਾਈਡ 'ਤੇ ਅਸੀਂ ਪੜ੍ਹੇ ਲਿਖੇ ਬੰਦੇ ਵੀ ਫੜੇ।
ਹੂੰ ਹੂੰ ਬਹੁਤ ਪੌਸ਼ ਇਲਾਕਾ ਕਿਹਾ ਜਾਂਦਾ।
ਪੌਸ਼ ਇਲਾਕਾ ਔਰ ਪੌਸ਼ ਇਲਾਕੇ 'ਚ ਪੌਸ਼ ਬੰਦੇ ਜਿਹੜੇ ਕਾਰ 'ਤੇ ਕੂੜਾ ਸਿੱਟਣ ਆਏ ਹੋਏ ਨੇ।
ਹੂੰ ਇਹ ਉਹੀ ਲੋਕ ਨੇ ਕਸੂਰ ਬਾਅਦ ਚ ਕਾਰਪੋਰੇਸ਼ਨ ਦਾ ਕੱਢ ਦਿੰਦੇ, ਕਾਰਪੋਰੇਸ਼ਨ ਵਾਲੇ ਜੀ ਇੱਥੇ ਝਾੜੂ ਨਹੀਂ ਮਾਰ ਕੇ ਗਏ, ਇੱਥੋਂ ਕੂੜਾ ਨਹੀਂ ਚੱਕ ਕੇ ਲੈ ਕੇ ਗਏ।
ਬਿਲਕੁਲ ਜੀ, ਇਹੀ ਕੁਝ ਹੋ ਰਿਹਾ। ਹੁਣ ਅਸੀਂ ਦਿਨੇ ਵੀ ਤੇ ਰਾਤ ਨੂੰ ਵੀ ਜਿਹੜਾ ਵੀ ਬੰਦਾ ਗੰਦ ਪਾਉਂਦਾ ਫੜਿਆ ਗਿਆ, ਉਹਦਾ ਅਸੀਂ ਚਲਾਨ ਵੀ ਕਰਦੇ ਹਾਂ, ਜਾਂ ਜੇ ਉਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੈ ਤਾਂ ਉਹਦੀ ਗੱਡੀ ਜਾਂ ਉਹਦਾ ਕੁਝ ਬਾਊਂਡ ਕਰਦੇ ਹਾਂ ਤੇ ਪੰਜ ਹਜ਼ਾਰ ਰੁਪਇਆ ਜੁਰਮਾਨਾ ਜਿਹੜਾ ਇਹਦਾ ਕੀਤਾ ਜਾਊਗਾ ਔਰ ਇਹਦੀ ਕੋਈ ਮਾਫੀ ਨਹੀਂ ਹੋਊ।
ਹੂੰ ਠੀਕ ਹੈ। ਹਾਂ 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 ਇਹ ਚਲਾਨ ਕਿੰਨੇ ਕੁ ਕੀਤੇ ਤੁਸੀਂ ਤਿੰਨ ਦਿਨਾਂ ਦੀ ਡਰਾਈਵ ਦੇ ਵਿੱਚ, ਕਿੰਨੇ ਕੁ ਚਲਾਨ?
ਤਿੰਨ ਦਿਨਾਂ 'ਚ ਸਾਡੇ ਤਕਰੀਬਨ ਤਕਰੀਬਨ ਚਾਲੀ ਕੁ ਚਲਾਨ ਦੇ ਨੇੜੇ ਤੇੜੇ ਹੋ ਚੁੱਕੇ ਨੇ ਤੇ ਐਗਜ਼ੈਕਟ ਮੈਨੂੰ ਫਿਗਰ ਹਲੇ ਕੰਪਾਈਲ ਕਰਨੀ ਹੈ, ਤੇ ਚਾਲੀ ਕੁ ਦੇ ਨੇੜੇ ਤੇੜੇ ਚਲਾਨ ਅਸੀਂ ਕਰ ਚੁੱਕੇ।
ਹੂੰ ਜੀ।
ਜਿੰਨੇ ਨਜਾਇਜ਼ ਕਬਜ਼ਾ ਕਰਕੇ ਰੇਹੜੀ ਫੜੀ ਸੜਕ 'ਤੇ ਲਾ ਕੇ ਬੈਠੇ ਨੇ, ਜੇ ਉਹ ਵੀ ਗੰਦ ਪਾਉਣਗੇ ਤਾਂ ਅਸੀਂ ਉਹਨਾਂ ਦੀਆਂ ਰੇਹੜੀਆਂ ਵੀ ਜ਼ਬਤ ਕਰਾਂਗੇ।
ਹੂੰ ਹੂੰ
ਜੁਆਇੰਟ ਆਪਰੇਸ਼ਨ ਹੋਊਗਾ ਹੈਲਥ ਬ੍ਰਾਂਚ ਦਾ ਤੇ ਤਹਿ ਬਜਾਈ ਦਾ, ਉਹਦੀ ਰੇਹੜੀ ਵੀ ਜ਼ਬਤ ਕੀਤੀ ਜਾਊਗੀ, ਉਹਨੂੰ ਚਲਾਨ ਵੀ ਕੀਤਾ ਜਾਊਗਾ ਤੇ ਫਿਰ ਘੱਟੋ ਘੱਟ ਮਹੀਨਾ ਰੇਹੜੀ ਨਹੀਂ ਵਾਪਸ ਕੀਤੀ ਜਾਊਗੀ।
ਹੂੰ
Jan Hetaishi, टी आर पी नहीं भरोसा आपका।
ਲੁਧਿਆਣੇ ਨੂੰ ਸਾਫ਼ ਰੱਖਣ ਦੇ ਵਾਸਤੇ ਇੱਕ ਪਾਸੇ ਨਗਰ ਨਿਗਮ ਬਹੁਤ ਕੋਸ਼ਿਸ਼ਾਂ ਕਰ ਰਿਹਾ, ਆਪਣੇ ਮੁਲਾਜ਼ਮਾਂ ਨੂੰ ਸੜਕਾਂ ਤੇ ਉਤਾਰ ਰਿਹਾ ਤਾਂ ਕਿ ਸੜਕਾਂ ਸਾਫ਼ ਦਿਖਣ, ਲੋਕਾਂ ਨੂੰ ਕੂੜਾ ਕਰਕਟ ਨਾ ਦਿਖੇ। ਪਰ ਉਹੀ ਲੋਕ ਨੇ ਜਿਹੜੇ ਰਾਤਾਂ ਨੂੰ ਲੱਗਦਾ ਉਹਨਾਂ ਨੂੰ ਕਿ ਕੋਈ ਨਹੀਂ ਦੇਖ ਰਿਹਾ ਤੇ ਆਪਣੇ ਘਰ ਦਾ ਕੂੜਾ ਜਾਂ ਹੋਰ ਸਾਜੋ ਸਮਾਨ ਜਿਹੜਾ ਉਹ ਸੜਕਾਂ ਤੇ ਸਿੱਟ ਜਾਂਦੇ ਨੇ। ਤਾਂ ਹੁਣ ਕਾਰਪੋਰੇਸ਼ਨ ਜ਼ੋਨ ਡੀ ਲੁਧਿਆਣਾ ਨੇ ਇੱਕ ਸਪੈਸ਼ਲ ਡਰਾਈਵ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਹੁਣ ਕਾਰਪੋਰੇਸ਼ਨ ਦੇ ਅਫਸਰ ਜਿਹੜੇ ਨੇ ਉਹ ਰਾਤਾਂ ਨੂੰ ਵੀ ਸੜਕਾਂ ਤੇ ਆ ਰਹੇ ਨੇ ਦੇਖਣ ਦੇ ਵਾਸਤੇ ਕਿ ਕੌਣ-ਕੌਣ ਕੂੜਾ ਸਿੱਟ ਰਿਹਾ। ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਕਈ ਲੋਕਾਂ ਨੂੰ ਉਹਨਾਂ ਨੇ ਰੰਗੇ ਹੱਥੀਂ ਵੀ ਫੜਿਆ, ਚਲਾਨ ਵੀ ਕੀਤੇ ਗਏ ਨੇ। ਤਾਂ ਸਾਡੇ ਨਾਲ ਕਾਰਪੋਰੇਸ਼ਨ ਜ਼ੋਨ ਡੀ ਤੋਂ ਅਸਿਸਟੈਂਟ ਕਮਿਸ਼ਨਰ ਜਸਦੇਵ ਸੇਖੋਂ ਜੀ ਮੌਜੂਦ ਨੇ। ਸੇਖੋਂ ਸਾਹਿਬ, ਇੱਕ ਪਾਸੇ ਤਾਂ ਤੁਹਾਡੇ ਮੁਲਾਜ਼ਮ ਜਿਹੜੇ ਨੇ ਸੜਕਾਂ ਤੇ ਸਵੇਰੇ ਉੱਠ ਕੇ ਆ ਕੇ ਬਾਹਰ ਲੋਕਾਂ ਦੀ ਗੰਦਗੀ ਸਾਫ਼ ਕਰਦੇ, ਸੜਕਾਂ ਨੂੰ ਸਾਫ਼ ਕਰਦੇ ਨੇ, ਤੇ ਉਹੀ ਲੋਕ ਨੇ ਜਿਹੜੇ ਕਾਰਪੋਰੇਸ਼ਨ ਤੇ ਵੀ ਕਿੰਤੂ ਪਰੰਤੂ ਕਰਦੇ ਤੇ ਰਾਤ ਦੇ ਹਨੇਰੇ ਦੇ ਵਿੱਚ ਉਹੀ ਕੂੜਾ ਵੀ ਸਿੱਟ ਕੇ ਜਾ ਰਹੇ ਨੇ। ਕਦੋਂ ਤੋਂ ਇਹ ਡਰਾਈਵ ਸ਼ੁਰੂ ਕੀਤੀ ਹੈ ਤੇ ਕੀ ਕੀ ਕੁਝ ਹੁਣ ਤੱਕ ਦੇਖਿਆ ਤੁਸੀਂ?
ਹਾਂ, ਸਾਰੇ ਲੁਧਿਆਣਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਦੱਸਣਾ ਚਾਹੂੰਗਾ ਕਿ ਪਿਛਲੇ ਦਿਨੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇੱਕ ਮੀਟਿੰਗ ਲਈ ਗਈ ਸੀ ਸਫਾਈ ਨੂੰ ਮੁੱਖ ਰੱਖਦੇ ਹੋਏ।
ਹੂੰ
ਉਹਦੇ ਵਿੱਚ ਸਾਰੇ ਕਾਉਂਸਲਰਸ ਨੇ ਇਹ ਮੁੱਦਾ ਉਠਾਇਆ ਸੀ ਕਿ ਉਹਨਾਂ ਦੇ ਵਾਰਡਾਂ ਦੇ ਵਿੱਚ ਸੜਕਾਂ ਦੇ ਕਿਨਾਰੇ ਜਾਂ ਖਾਲੀ ਪਲਾਟਾਂ ਦੇ ਵਿੱਚ ਬਹੁਤ ਗੰਦਗੀ ਪਈ ਆ, ਵੀ ਸਾਡੇ ਮੁਲਾਜ਼ਮ ਸਫਾਈ ਨਹੀਂ ਕਰਦੇ।
ਹੂੰ ਹੂੰ ਹੂੰ
ਬਟ ਪ੍ਰੋਬਲਮ ਇਹ ਆ ਕਿ ਸਾਡੇ ਮੁਲਾਜ਼ਮ ਦੋ ਟਾਈਮ ਸਫਾਈ ਕਰਦੇ ਆ।
ਹੂੰ
ਸਵੇਰੇ ਤਾਂ ਹੰਡਰਡ ਪਰਸੈਂਟ ਹੁੰਦੀ ਹੈ, ਸ਼ਾਮ ਨੂੰ ਚਲੋ ਕਈ ਸੜਕਾਂ 'ਤੇ ਟਰੈਫਿਕ ਹੁੰਦਾ ਜਾਂ ਮਾਰਕੀਟਾਂ ਦੇ ਵਿੱਚ ਗੱਡੀਆਂ ਖੜ੍ਹੀਆਂ ਹੁੰਦੀਆਂ, ਉੱਥੇ ਘੱਟ ਹੁੰਦੀ ਆ।
ਜੀ ਹੂੰ
ਪਰ ਲੋਕੀ ਕੀ ਕਰਦੇ ਆ ਕਿ ਲੋਕੀ ਆਪਣੇ ਘਰੋਂ ਕੂੜਾ ਚੱਕਣ ਵਾਲੇ ਨੂੰ ਸੌ ਪੰਜਾਹ ਦੋ ਸੌ ਰੁਪਈਆ ਦੇਣ ਦੀ ਬਜਾਏ ਸ਼ਾਮ ਨੂੰ ਲਿਫਾਫੇ ਭਰ ਕੇ ਸੜਕਾਂ ਦੇ ਕਿਨਾਰਿਆਂ 'ਤੇ ਜਾਂ ਖਾਲੀ ਪਲਾਟਾਂ 'ਚ ਸਿੱਟਦੇ ਆ।
ਹੂੰ ਹੂੰ
ਅਤੇ ਇਹ ਬੜੀ ਦੇਰ ਤੋਂ ਇਹ ਪ੍ਰੈਕਟਿਸ ਚੱਲ ਰਹੀ ਸੀ ਅਤੇ ਸਾਡੇ ਵੱਲੋਂ ਲੋਕਾਂ ਨੂੰ ਕਈ ਵਾਰੀ ਅਪੀਲ ਵੀ ਕੀਤੀ ਗਈ ਇਸ ਚੀਜ਼ 'ਤੇ ਵੀ ਤੁਸੀਂ ਭਾਈ ਸ਼ਹਿਰ 'ਚ ਗੰਦ ਨਾ ਪਾਓ।
ਹੂੰ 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 ਹੂੰ
ਔਰ ਮੁੜ ਕੇ ਸਭ ਤੋਂ ਵੱਡੀ ਗੱਲ ਕਿ ਕਹਿਣਾ ਇਹਨਾਂ ਨੇ ਇਹ ਆ ਕਿ ਕਾਰਪੋਰੇਸ਼ਨ ਸਫਾਈ ਨਹੀਂ ਕਰਦੀ।
ਜੀ।
ਅਤੇ ਹੁਣ ਉਸ ਮੀਟਿੰਗ ਤੋਂ ਬਾਅਦ ਫਿਰ ਜਦੋਂ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਮਾਨਯੋਗ ਮੰਤਰੀ ਸਾਹਿਬ ਨੇ ਵੀ ਇਸ ਚੀਜ਼ ਨੂੰ ਸੀਰੀਅਸਲੀ ਲਿਆ, ਸਾਰੇ ਕੌਂਸਲਰਸ ਨੇ ਕਿਹਾ, ਅਤੇ ਫਿਰ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਆ।
ਹੂੰ ਹੂੰ ਹੂੰ
ਅਤੇ ਹੁਣ ਅਸੀਂ ਦਿਨੇ ਵੀ ਅਤੇ ਰਾਤ ਨੂੰ ਵੀ ਜਿਹੜਾ ਵੀ ਬੰਦਾ ਗੰਦ ਪਾਉਂਦਾ ਫੜਿਆ ਗਿਆ, ਉਹਦਾ ਅਸੀਂ ਚਲਾਨ ਵੀ ਕਰਦੇ ਹਾਂ, ਜਾਂ ਜੇ ਉਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੈ ਤਾਂ ਉਹਦੀ ਗੱਡੀ ਜਾਂ ਉਹਦਾ ਕੁਝ ਬਾਊਂਡ ਕਰਦੇ ਹਾਂ ਅਤੇ ਪੰਜ ਹਜ਼ਾਰ ਰੁਪਈਆ ਜੁਰਮਾਨਾ ਜਿਹੜਾ ਇਹਦਾ ਕੀਤਾ ਜਾਊਗਾ ਔਰ ਇਹਦੀ ਕੋਈ ਮਾਫੀ ਨਹੀਂ ਹੋਊਗੀ।
ਹੂੰ ਠੀਕ ਹੈ। ਹਾਂ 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 ਇਹ ਕਿੰਨੇ ਦਿਨਾਂ ਤੋਂ ਚਲਾ ਰਹੇ ਹੋ ਤੁਸੀਂ ਡਰਾਈਵ?
ਇਹ ਸਾਨੂੰ ਤਿੰਨ ਦਿਨ ਹੋ ਗਏ, ਤਿੰਨ ਰਾਤਾਂ ਹੋ ਗਏ ਚੱਲਦੇ ਨੂੰ।
ਠੀਕ ਹੈ।
ਇਹਦੇ ਵਿੱਚ ਅਸੀਂ ਸ਼ਹੀਦ ਭਗਤ ਸਿੰਘ ਨਗਰ ਦਾ ਏਰੀਆ, ਘੁਮਾਰ ਮੰਡੀ ਦਾ ਏਰੀਆ,
ਹੂੰ ਹੂੰ
ਤੁਸੀਂ ਕਹਿ ਲਓ ਵੀ ਪਵੀਲੀਅਨ ਮਾਲ ਦੇ ਨਾਲ ਜਿਹੜਾ ਪੁਲ ਆ, ਰਾਤੀ ਉੱਥੋਂ ਵੀ ਬੰਦੇ ਫੜੇ ਆ ਅਸੀਂ, ਅਤੇ ਉੱਧਰੋਂ ਕਾਰਾਬਾਰਾ, ਅਤੇ ਮਤਲਬ ਕਈ ਏਰੀਏ ਕਵਰ ਕਰ ਲਏ ਆ।
ਅੱਛਾ। ਹਾਂ, ਕਿ ਕਿੱਦਾਂ ਦੇ ਲੋਕ ਦਿਖੇ, ਕੀ ਕੀ ਸੁੱਟ ਕੇ ਲਿਆ ਲਿਆ ਰਹੇ ਸੀਗੇ ਬੋਰੀਆਂ ਦੇ ਵਿੱਚ, ਕਿੰਨਾ ਕੁ ਗੰਦ ਕੀ ਕੀ ਲੈ ਕੇ ਆ ਰਹੇ ਸੀ ਵਿੱਚ ਪਾ ਕੇ?
ਦੇਖੋ, ਜਿਹੜਾ ਹੁਣ ਕੱਲ੍ਹ ਅਸੀਂ ਪਵੀਲੀਅਨ ਮਾਲ ਦੇ ਕੋਲ ਫੜੇ ਨੇ ਪੁਲ ਦੇ ਥੱਲੇ, ਉੱਥੇ ਤਾਂ ਕੁੰਦਨਪੁਰੀ ਦੇ ਵਿੱਚ ਕੋਈ ਬੰਦਾ ਸਟਿਚਿੰਗ ਦੀ ਫੈਕਟਰੀ ਆ, ਉਹ ਲੀਰਾਂ ਲੈ ਕੇ ਆ ਰਹੇ ਨੇ ਪੂਰਾ ਬੋਰਾ ਭਰ ਕੇ।
ਹਾਂ ਹਾਂ ਅੱਛਾ। ਅੱਛਾ।
ਇੱਕ ਬੰਦਾ ਜਿਹੜਾ ਨਾਲੇ ਦੇ ਉੱਤੇ ਫੋਮ ਸਿੱਟਣ ਲੱਗਿਆ ਸੀ, ਉਹ ਫੜਿਆ।
ਹੂੰ
ਮਤਲਬ ਇਹ ਜੇ ਅਸੀਂ ਕਹਿ ਲਈਏ ਵੀ ਗਰੀਬ ਤਬਕੇ ਦੇ ਲੋਕ ਨੇ ਜਾਂ ਹੈ, ਪਰ ਸਾਨੂੰ ਹੈਰਾਨੀ ਇਹ ਹੋਈ ਕਿ ਸ਼ਹੀਦ ਭਗਤ ਸਿੰਘ ਨਗਰ ਵਾਲੀ ਸਾਈਡ 'ਤੇ ਅਸੀਂ ਪੜ੍ਹੇ ਲਿਖੇ ਬੰਦੇ ਵੀ ਫੜੇ।
ਹੂੰ ਹੂੰ ਬਹੁਤ ਪੌਸ਼ ਇਲਾਕਾ ਕਿਹਾ ਜਾਂਦਾ ਉਹ।
ਪੌਰਸ਼ ਇਲਾਕਾ ਔਰ ਪੌਰਸ਼ ਇਲਾਕੇ 'ਚ ਪੌਰਸ਼ ਬੰਦੇ ਜਿਹੜੇ ਕਾਰ 'ਤੇ ਕੂੜਾ ਸਿੱਟਣ ਆਏ ਹੋਏ ਨੇ ਵਿਦ ਫੈਮਿਲੀ, ਵਿਦ ਵਾਈਫ ਨਾਲ, ਉਹ ਵੀ ਮੌਕੇ 'ਤੇ ਫੜੇ।
ਹੂੰ ਅੱਛਾ। ਹੂੰ ਹੂੰ ਅੱਛਾ, ਚਲਾਨ ਕਿੰਨੇ ਕੁ ਕੀਤੇ ਤੁਸੀਂ ਤਿੰਨ ਦਿਨਾਂ ਦੀ ਡਰਾਈਵ ਦੇ ਵਿੱਚ, ਕਿੰਨੇ ਚਲਾਨ?
ਤਿੰਨ ਦਿਨਾਂ 'ਚ ਸਾਡੇ ਤਕਰੀਬਨ ਤਕਰੀਬਨ ਚਾਲੀ ਕੁ ਚਲਾਨ ਦੇ ਨੇੜੇ ਤੇੜੇ ਹੋ ਚੁੱਕੇ ਨੇ ਅਤੇ ਐਗਜੈਕਟ ਮੈਨੂੰ ਫਿਗਰ ਹਲੇ ਕੰਪਾਈਲ ਕਰਨੀ ਹੈ ਅਤੇ ਚਾਲੀ ਕੁ ਦੇ ਨੇੜੇ ਤੇੜੇ ਚਲਾਨ ਅਸੀਂ ਕਰ ਚੁੱਕੇ ਹਾਂ।
ਹੂੰ ਹੂੰ ਜੀ। ਹਾਂ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਦੀ ਕਿੱਦਾਂ ਮਾਨਸਿਕਤਾ ਹੋਈ ਜਾਂਦੀ ਹੈ? ਇੱਕ ਪਾਸੇ ਤਾਂ ਅਸੀਂ ਆਪਣਾ ਘਰ ਤਾਂ ਸਾਫ਼ ਰੱਖਦੇ ਹਾਂ ਤੇ ਘਰ ਦਾ ਕੂੜਾ ਅਸੀਂ ਸੜਕਾਂ 'ਤੇ ਸਿੱਟ ਰਹੇ ਹਾਂ।
ਬਿਲਕੁਲ, ਹੁਣ ਮੈਂ ਕੱਲ੍ਹ ਜਿਹੜੇ ਤੁਹਾਨੂੰ ਦੱਸਿਆ ਵੀ ਪੌਸ਼ ਜਿਹੜਾ ਵੀ ਫੜਿਆ ਜਾਂਦਾ ਉਹ ਇਹੀ ਕਹਿੰਦਾ ਜੀ ਸਾਡੇ ਤੋਂ ਗਲਤੀ ਹੋ ਗਈ, ਪਹਿਲੀ ਵਾਰੀ ਹੈ, ਸਾਡੇ ਤੋਂ ਗਲਤੀ ਹੋ ਗਈ ਜੀ, ਪਹਿਲੀ ਵਾਰੀ ਹੈ।
ਹਾਂ ਹਾਂ
ਔਰ ਉਹ ਮਤਲਬ ਆਪਦੇ ਨਾ ਮੁਹੱਲੇ 'ਚੋਂ ਤੀਜੇ ਚੌਥੇ ਮੁਹੱਲੇ 'ਚ ਕੂੜਾ ਸਿੱਟਣ ਆਏ ਹੋਏ ਨੇ, ਤੇ ਪਹਿਲੀ ਵਾਰੀ ਬੰਦਾ ਐਡੀ ਦੂਰ ਕੂੜਾ ਸਿੱਟਣ ਤਾਂ ਜਾਂਦਾ ਨਹੀਂ, ਜਿਹਨੂੰ ਪਾਰਟੀਕੂਲਰ ਪਤਾ ਹੁੰਦਾ ਵੀ ਆਹ ਜਗ੍ਹਾ ਤੇ ਕੋਈ ਰਾਤ ਨੂੰ ਨਹੀਂ ਹੈਗਾ, ਕਿਉਂਕਿ ਉਹ ਜਿਹੜੀ ਸ਼ਹੀਦ ਭਗਤ ਸਿੰਘ ਨਗਰ ਵਾਲੀ ਲਾਈਨ ਆ ਉੱਥੇ ਰਾਤ ਨੂੰ ਹਨੇਰਾ ਹੁੰਦਾ।
ਹਾਂ ਹੂੰ ਬਿਲਕੁਲ।
ਸੇਮ ਐਜ਼ ਪਵੇਲੀਅਨ ਮਾਲ, ਇੱਥੇ ਲਾਈਟਾਂ ਹੈ ਨਹੀਂ ਗੀਆਂ ਪ੍ਰੋਪਰ ਥੱਲੇ ਤੇ ਉਹ ਹਨੇਰਾ ਵਾ, ਤੇ ਹਨੇਰੇ 'ਚ ਨਾ ਕਿਸੇ ਦਾ ਸਿੱਟੇ ਦਾ ਪਤਾ ਲੱਗਦਾ ਤੇ ਨਾ ਕੋਈ ਫੜ ਹੁੰਦਾ।
ਹਾਂ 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 ਇਹ ਉਹੀ ਲੋਕ ਨੇ ਕਸੂਰ ਬਾਅਦ ਚ ਕਾਰਪੋਰੇਸ਼ਨ ਦਾ ਕੱਢ ਦਿੰਦੇ, ਕਾਰਪੋਰੇਸ਼ਨ ਵਾਲੇ ਜੀ ਇੱਥੇ ਝਾੜੂ ਨਹੀਂ ਮਾਰ ਕੇ ਗਏ, ਇੱਥੋਂ ਕੂੜਾ ਨਹੀਂ ਚੱਕ ਕੇ ਲੈ ਕੇ ਗਏ।
ਮਤਲਬ ਇਹ ਹੈਬਚੁਅਲ ਲੋਕ ਨੇ। ਬਿਲਕੁਲ ਜੀ, ਇਹੀ ਕੁਝ ਹੋ ਰਿਹਾ। ਹੁਣ ਅਸੀਂ ਸਾਡੇ ਵੱਲੋਂ ਸਖਤੀ ਕੀਤੀ ਜਾਊਗੀ ਔਰ ਲੁਧਿਆਣਾ ਵਾਸੀਆਂ ਨੂੰ ਸਾਡੇ ਵੱਲੋਂ ਬੇਨਤੀ ਵੀ ਆ, ਜਿੰਨੇ ਨਜਾਇਜ਼ ਕਬਜ਼ਾ ਕਰਕੇ ਰੇਹੜੀ ਫੜੀ ਸੜਕ ਤੇ ਲਾ ਕੇ ਬੈਠੇ ਨੇ, ਜੇ ਉਹ ਵੀ ਗੰਦ ਪਾਉਣਗੇ ਤਾਂ ਅਸੀਂ ਉਹਨਾਂ ਦੀਆਂ ਰੇਹੜੀਆਂ ਵੀ ਜ਼ਬਤ ਕਰਾਂਗੇ।
ਹਾਂ ਹਾਂ ਹੂੰ ਹੂੰ
ਜੁਆਇੰਟ ਆਪਰੇਸ਼ਨ ਹੋਊਗਾ ਹੈਲਥ ਬ੍ਰਾਂਚ ਦਾ ਤੇ ਤਹਿ ਬਜਾਈ ਦਾ, ਉਹਦੀ ਰੇਹੜੀ ਵੀ ਜ਼ਬਤ ਕੀਤੀ ਜਾਊਗੀ, ਉਹਨੂੰ ਚਲਾਨ ਵੀ ਕੀਤਾ ਜਾਊਗਾ ਤੇ ਫਿਰ ਘੱਟੋ ਘੱਟ ਮਹੀਨਾ ਰੇਹੜੀ ਨਹੀਂ ਵਾਪਸ ਕੀਤੀ ਜਾਊਗੀ
ਹੂੰ ਹੂੰ ਹਾਂ ਹੁਣ ਕਿੰਨੇ ਕੁ ਦਿਨ ਕਾਰਪੋਰੇਸ਼ਨ ਦੇ ਮੁਲਾਜ਼ਮ ਰਾਤ ਨੂੰ ਵੀ ਸੜਕਾਂ ਤੇ ਦਿਖਣਗੇ?
ਜਦ ਤੱਕ ਲੁਧਿਆਣੇ ਵਾਲੇ ਬੰਦੇ ਨਹੀਂ ਮੰਨਦੇ।
ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ।
ਰੈਗੂਲਰ ਚੱਲੂਗਾ।
ਤਾਂ ਇਸ ਸਨ ਸਾਡੇ ਨਾਲ ਅਸਿਸਟੈਂਟ ਕਮਿਸ਼ਨਰ ਜਸਦੇਵ ਸੇਖੋਂ।
Thank you.
ਤਾਂ ਲੁਧਿਆਣੇ ਦੇ ਵਿੱਚ ਰਾਤ ਨੂੰ ਵੀ ਹੁਣ ਕਾਰਪੋਰੇਸ਼ਨ ਦੇ ਮੁਲਾਜ਼ਮ ਸੜਕਾਂ ਤੇ ਉਤਰ ਰਹੇ ਨੇ, ਤਾਂ ਸੋਚ ਸਮਝ ਕੇ ਜਿਹੜੇ ਲੋਕ ਕੂੜਾ ਸਿੱਟਣ ਆਉਂਦੇ ਨੇ ਤਾਂ ਸੋਚ ਸਮਝ ਕੇ ਆਉਣ, ਕਿਉਂਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਤੁਹਾਨੂੰ ਸਾਹਮਣੇ ਖੜੇ ਦਿਖਣਗੇ, ਤੁਹਾਨੂੰ ਪੰਜ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਵੀ ਉਹ ਕਰਨਗੇ। ਤਾਂ ਤੇਰੇ ਅਪਡੇਟਸ ਨਾਲ ਜੁੜਿਓ। ਕੈਮਰਾਮੈਨ ਬੰਟੀ ਦੇ ਨਾਲ ਸਰਮਜੀਤ ਸਿੰਘ ਭੱਲਾ, Jan Hetaishi. ਧੰਨਵਾਦ।